ਲੱਗਦਾ ਕਿਤੇ ਕੱਲ ਨੂੰ ਮੇਰੇ ਕੋਲ ਚਾਰ ਪੈਸੇ ਆ ਜਾਣ ਹਨਾ, ਮੈਂ ਤੇਰੀ ਹੈਲਪ ਕਰਦਾ, ਤੂੰ ਮੇਰੀ ਕਰਦੇ ਕੱਲ ਨੂੰ ਹਨਾ।
ਹੂੰ। ਉਹ ਰੌਲਾ ਤਾਂ ਹੁਣ ਉਹੀ ਹੈ ਨਾ ਵੀ ਹੁਣ ਆਪਣੇ ਕੱਲ੍ਹ ਨੂੰ ਹੋ ਸਕਦਾ ਵੀ ਆਪਾਂ ਨੂੰ ਲੱਖ ਰੁਪਈਆ ਵੀ ਥੋੜੀ ਚੀਜ਼ ਲੱਗੇ ਤੇ ਪਰ ਅੱਜ ਅੱਜ ਆਪਣੇ ਵਾਸਤੇ ਇੰਡੀਆ ਦਾ ਦਸ ਹਜ਼ਾਰ ਰੁਪਈਆ ਇੰਡੀਆ ਦਾ ਦਸ ਹਜ਼ਾਰ ਰੁਪਈਆ ਵੀ ਬਹੁਤ ਵੱਡੀ ਚੀਜ਼ ਹੈ।
ਉਹ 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 ਮਸਲਾ ਅਲੱਗ ਆ। ਹਾਂ, ਮੈਂ ਮੈਂ ਤੈਨੂੰ ਅੱਜ ਦੀ ਅੱਜ ਦੀ ਗੱਲ ਕਰਨੀ ਆ, ਅੱਜ ਦੀ ਗੱਲ ਕਰਨੀ ਆ। ਕਿੰਨੀ ਕਿੰਨੀ ਆਪਣੀ ਬਾਰਾਂ ਹਜ਼ਾਰ ਰੁਪਏ ਮੇਰੇ ਖਿਆਲ ਨਾਲ ਤਾਂ ਠੀਕ ਆ ਹਨਾ, ਕਿ ਜਿਹੜਾ ਮਤਲਬ ਬਾਰਾਂ ਤੇਰਾਂ ਹਜ਼ਾਰ ਰੁਪਏ, ਮਤਲਬ ਜੇ ਤੇ ਇਦਾਂ ਕਰਨਾ ਹਨਾ, ਕਿਸ਼ਤਾਂ ਵਾਲਾ ਕੰਮ ਕਰਨਾ ਹਨਾ, ਫਿਰ ਮੈਂ ਉਹਨੂੰ ਕਹਿਣਾ ਵੀ ਭਈ ਜਿਹੜੇ ਹਿਸਾਬ ਨਾਲ ਤੂੰ ਪੈਸੇ ਬਣਾਏ ਆ ਹਨਾ, ਵੀ ਏਦਾਂ ਵੀ ਦਸ ਹਜ਼ਾਰ ਰੁਪਏ ਤੈਨੂੰ ਦਵਾ ਦਿੰਦੇ ਆ, ਠੀਕ ਹੈ, ਦਸ ਹਜ਼ਾਰ ਰੁਪਇਆ ਮੈਂ ਕੋਸ਼ਿਸ਼ ਕਰਦਾ ਵੀ ਦਸ ਹਜ਼ਾਰ ਰੁਪਇਆ ਇਕੱਠਾ ਦੇ ਦੇ ਤੈਨੂੰ ਹੈਂ।
ਹੂੰ। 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 ਹੂੰ।
ਅੰਮ੍ਰਿਤਪਾਲ ਸਿੰਘ ਦੀ ਸਤਵੰਜਾ ਮਿੰਟ ਦੀ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ, ਡਾਕਾ ਮਾਰਨ, ਹਥਿਆਰ ਮੰਗਵਾਉਣ, ਭਾਰਤ ਦੇ ਵਿੱਚੋਂ ਫਰਾਰ ਹੋਣ ਦੀ ਪਲੈਨਿੰਗ ਬਾਰੇ ਖੁਲਾਸਾ ਹੋਇਆ ਹੈ। ਹਾਲਾਂਕਿ ਜਦੋਂ ਅਜਿਹੀਆਂ ਆਡੀਓਜ਼ ਵਾਇਰਲ ਹੁੰਦੀਆਂ ਨੇ ਤਾਂ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਇਸ ਨੂੰ ਸਾਜ਼ਿਸ਼ ਦੱਸਦੇ ਨੇ। ਹੁਣ ਇਹ ਕਥਿਤ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਗੈਂਗਸਟਰ ਜੈਪਾਲ ਭੁੱਲਰ ਦੇ ਆਪਸੀ ਸਬੰਧਾਂ ਬਾਰੇ ਵੀ ਖੁਲਾਸਾ ਹੋਇਆ ਹੈ।
ਹਾਂ, ਤੇ ਮੈਨੂੰ ਬੰਦਿਆਂ ਨੇ ਪੰਜ ਲੱਖ ਰੁਪਇਆ ਭੇਜ ਦਿੱਤਾ ਤੇ ਉਹ ਮੈਂ ਪਰ ਗਾੜੀ ਦੇ ਦਿੱਤੇ ਨਾ ਉਹਨਾਂ ਨੂੰ, ਜਿਹੜੇ ਬੰਦੇ ਨੂੰ ਜਾਣੇ ਚਾਹੀਦੇ ਸੀ, ਉਹ ਆਪਾਂ ਗਾੜੀ ਫੜਾ ਦਿੱਤੇ ਉਹਨਾਂ ਨੂੰ।
ਹੂੰ।
ਆਪਣਾ ਤੈਨੂੰ ਪਤਾ ਇਹੋ ਜਿਹਾ ਮਸਲਾ ਹੀ ਨਹੀਂ ਕੋਈ ਪੈਸਿਆਂ ਦਾ। ਹੁਣ ਮੈਂ ਦੀਪ ਦਾ ਢਾਈ ਲੱਖ ਰੁਪਇਆ ਮਹੀਨੇ ਦਾ ਬੰਨਤਾ ਬੰਦਿਆਂ ਕੋਲੋਂ ਵੀ ਢਾਈ ਲੱਖ ਰੁਪਇਆ ਉਹਦਾ ਜਿਹੜਾ ਖਰਚਾ ਵਾ ਨਾ ਉਹ ਆਪਾਂ ਦੇਣਾ।
ਹਾਂ।
ਦਸ ਬਾਰਾਂ ਬੰਦਿਆਂ ਦੀ ਡਿਊਟੀ ਲਾਤੀ ਬਾਹਰ ਬੈਠਿਆਂ ਦੀ ਇੱਕ ਸਾਲ ਲਾ ਕੇ ਹਨਾ, ਵੀ ਉਹਦੇ ਗੱਡੀਆਂ ਦਾ ਖਰਚਾ, ਉਹਦੇ ਨਾਲ ਜਿਹੜੇ ਬੰਦੇ ਘੁੰਮਣ ਫਿਰਨਗੇ ਉਹਨਾਂ ਦਾ ਖਰਚਾ ਹਨਾ।
ਹੂੰ।
ਤੇ ਉਹ ਮੈਂ ਢਾਈ ਲੱਖ ਰੁਪਇਆ ਦਾ ਇੰਤਜ਼ਾਮ ਕਰਾਤਾ। ਹੁਣ ਮੈਂ ਜੇ ਉਹਨਾਂ ਦੇ ਪੰਜਾਹ ਹਜ਼ਾਰ ਰੁਪਇਆ ਮੈਂ ਕੋਲ ਵੀ ਰੱਖ ਸਕਦਾ, ਉਹਦੇ ਚੋਂ ਦੋ ਦੇਈ ਜਾਵਾਂਗਾ ਹਨਾ, ਵੀ ਮੈਂ ਹੀ ਹਾਂ ਇੱਥੇ ਜ਼ਿੰਮੇਵਾਰ ਬੰਦਾ, ਮੇਰੇ ਕੋਲ ਆਉਣੇ ਆ ਫਿਰ ਗਾਂਹ ਜਾਣੇ ਆ ਹਨਾ, ਜਾਂ ਮੇਰੇ ਥਰੂ ਜਾਣੇ ਆ। ਪਰ ਮੈਂ ਯਾਰ ਉਹ ਪੈਸਾ ਤੈਨੂੰ ਪਤਾ ਵੀ ਉਹ ਪੈਸਾ ਨਿੱਜੀ ਤੌਰ ਤੇ ਵਰਤੀਏ ਤੇ ਬਹੁਤ ਮਾੜਾ ਪੈਂਦਾ ਕੰਮ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਇਹਨਾਂ ਦਾ ਖੇਡ ਨਹੀਂ ਹੈਗੀ ਏਡੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦਾਂ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਨ ਇੱਧਰ ਉੱਧਰ ਕਰ ਲੈਣੀ, ਇੱਕ ਢਾਈ ਤਿੰਨ ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ।
ਹੂੰ।
ਵੀ ਜਦੋਂ ਕੰਮ ਹੀ ਆਪਾਂ ਇਹ ਕਰਨਾ ਫਿਰ ਹੁਣ ਉਹ ਨੱਚਣ ਲੱਗ ਪਏ ਵਸੰਕਾ ਦੀ ਉਹੀ ਗੱਲ ਆ।
ਹੂੰ।
ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ। ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ।
ਹੂੰ।
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਆ ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਹੂੰ ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਇਦਾਂ ਹਨਾ।
ਹੂੰ। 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 ਆਹੋ।
ਤੇ ਬਚਿਆ ਵੀ ਤਾਂ ਵਾ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ। ਸੋਨੇ ਦੀ ਟਰੇ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ।
ਹੂੰ। ਹੂੰ।
ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਏ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ। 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 ਹੂੰ।
ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨਾਲੋਂ ਔਖੀ ਗੱਲ ਆ।
ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ।
ਹੂੰ। ਹੂੰ।
ਉਹ ਸੋਨਾ ਹੁਣ ਮੰਗਾਉਣਾ ਇੱਧਰ।
ਹਾਲਾਂਕਿ Live Punjabi TV ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਇਹ ਕਥਿਤ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। News desk report, live Punjabi T V.